ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjabi Vloggar Simar ਵਿੱਚ। ਤਾਂ ਦੋਸਤੋ, ਚੱਲ ਰਿਹਾ ਹੈ ਜੀ ਜਨਵਰੀ ਮਹੀਨਾ ਤੇ ਜਨਵਰੀ ਮਹੀਨੇ ਦੇ ਅੱਧ ਵਿੱਚ ਲੁਧਿਆਣੇ ਦੇ ਬਾਜ਼ਾਰਾਂ ਵਿੱਚ ਸੇਲਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ ਲੁਧਿਆਣੇ ਦੀ ਗਊਸ਼ਾਲਾ ਮਾਰਕੀਟ, ਜਿੱਥੇ ਕਿ ਜੀ ਸੇਲਾਂ ਪੂਰੇ ਜੋਰਾਂ ਸ਼ੋਰਾਂ ਨਾਲ ਲੱਗ ਚੁੱਕੀਆਂ ਨੇ। ਸਿਰਫ ਉਰੇ ਕੱਪੜੇ ਤੁਹਾਨੂੰ ਟੋਪ, ਗਰਮ ਕੋਟੀ ਵਗੈਰਾ, ਆ ਕੁੜੀਆਂ ਦੇ ਟੋਪ ਵਗੈਰਾ ਸਭ ਉਰੇ 100-100 ਰੁਪਏ ਦੀ ਸੇਲ ਵਿੱਚ ਮਿਲਣਗੇ ਜੀ, ਸਿਰਫ 100 ਰੁਪਏ ਦੇ। ਆ ਜਿਵੇਂ ਵੈਲਵਟ ਦੀ ਇੱਕ ਹੁੱਡੀ ਟਾਈਪ ਹੈ, ਇਹ ਸਿਰਫ ਔਰ ਸਿਰਫ ਉਰੇ 100 ਰੁਪਏ ਦੀ ਹੈ। ਮਤਲਬ ਬੱਚਿਆਂ ਦੇ 10 ਤੋਂ 12 ਸਾਲ ਦੇ ਬੱਚੇ ਦੇ ਕੱਪੜੇ ਆਰਾਮ ਨਾਲ, ਚਾਹੇ ਕੁੜੀਆਂ ਵਾਲੇ ਕੱਪੜੇ ਆ, ਆਰਾਮ ਨਾਲ ਉਰੇ ਤੁਹਾਨੂੰ 100-100 ਰੁਪਏ ਦੇ ਮਿਲ ਜਾਣਗੇ। ਮੈਂ ਤੁਹਾਨੂੰ ਪਹਿਲਾਂ ਦੱਸ ਦਵਾਂ ਜੀ, ਗਊਸ਼ਾਲਾ ਮਾਰਕੀਟ ਲੁਧਿਆਣੇ ਦੀ ਇੱਕੋ ਇੱਕ ਅਜਿਹੀ ਮਾਰਕੀਟ ਹੈ ਜਿੱਥੇ ਕਿ ਕੱਪੜਾ ਤੁਹਾਨੂੰ ਤੋਲ ਕੇ ਦਿੱਤਾ ਜਾਂਦਾ ਹੈ। ਚਾਹੇ ਉਹ ਕੰਬਲ ਹੋਵੇ, ਚਾਹੇ ਗਰਮ ਕੱਪੜਾ, ਕੋਈ ਵੀ ਫਰ ਵਾਲਾ ਕੱਪੜਾ ਹੋਵੇ, ਇਸ ਵਾਲੀ ਮਾਰਕੀਟ ਵਿੱਚ ਤੁਹਾਨੂੰ ਕੱਪੜਾ ਤੋਲ ਕੇ ਦਿੱਤਾ ਜਾਂਦਾ ਹੈ। ਇਸ ਵਾਲੀ ਮਾਰਕੀਟ ਵਿੱਚ ਬੈੱਡ ਸ਼ੀਟਾਂ, ਰਜ਼ਾਈਆਂ ਦੇ ਕਵਰ ਵਗੈਰਾ ਸਭ ਤੁਹਾਨੂੰ ਤੋਲ ਕੇ ਦਿੱਤੇ ਜਾਂਦੇ ਨੇ। ਤਾਂ ਦੋਸਤੋ, ਇੱਦਾਂ ਦੀਆਂ ਵੀਡੀਓਜ਼ ਸਾਡੇ ਚੈਨਲ Punjabi Vloggar Simar 'ਤੇ ਬਹੁਤ ਜ਼ਿਆਦਾ ਪੈਂਦੀਆਂ ਨੇ, ਤਾਂ ਪਲੀਜ਼ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਵੀ ਕਰਿਆ ਕਰੋ, ਔਰ ਹਾਂ, ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ। ਜਿਵੇਂ ਆਹ ਦੇਖੋ, ਆਹ ਵਾਲਾ ਕੋਟ ਟਾਈਪ ਹੈ ਕੁਛ ਕੁੜੀਆਂ ਵਾਲਾ, ਬਹੁਤ ਜ਼ਿਆਦਾ ਗਰਮ ਸੀਗਾ। ਇਹ ਉਰੇ ਸਿਰਫ 100 ਰੁਪਏ ਦਾ ਲੱਗਿਆ ਸੀਗਾ, ਕਿਉਂਕਿ ਕੱਪੜਾ ਨਾ ਫੈਕਟਰੀਆਂ ਤੋਂ ਡਾਇਰੈਕਟ ਆਉਂਦਾ, ਜਿਹੜਾ ਥੋੜ੍ਹਾ ਜਿਹਾ ਡਿਫੈਕਟ ਮਾਲ ਹੋ ਜਾਂਦਾ ਹੈ ਨਾ, ਫਿਰ ਉਹਨਾਂ ਨੂੰ ਇਹ 100 ਰੁਪਏ ਦੀ ਸੇਲ ਵਿੱਚ ਕੱਢ ਦਿੰਦੇ ਨੇ ਬਹੁਤ ਜ਼ਿਆਦਾ। ਬਟ ਕਈ ਕੱਪੜੇ ਇੱਦਾਂ ਦੇ ਹੁੰਦੇ ਨੇ ਜਿਹੜੇ ਕਿ ਸੈਕਿੰਡ ਹੈਂਡ ਕੱਪੜੇ ਵੀ ਹੁੰਦੇ ਹੈ। ਇਸ ਵਾਲੀ ਮਾਰਕੀਟ ਵਿੱਚ ਤੁਹਾਨੂੰ ਸੈਕਿੰਡ ਹੈਂਡ ਕੱਪੜਾ ਵੀ ਮਿਲੇਗਾ, ਕਿਉਂਕਿ ਲੁਧਿਆਣੇ ਦੀ ਬਹੁਤ ਸਾਰੀਆਂ ਅਜਿਹੇ ਬਾਜ਼ਾਰ ਨੇ ਜਿੱਥੇ ਕਿ ਜੀ ਕੱਪੜਾ ਸੈਕਿੰਡ ਹੈਂਡ ਵੀ ਦਿੱਤਾ ਜਾਂਦਾ ਹੈ। ਤਾਂ ਦੇਖੋ ਜੀ, ਪੂਰੀ ਦੀ ਪੂਰੀ ਮਾਰਕੀਟ ਵਿੱਚ ਇਸ ਟਾਈਮ ਗਰਮ ਕੱਪੜਿਆਂ ਦੀ ਭਰਮਾਰ ਲੱਗੀ ਹੋਈ ਹੈ। ਆ ਜਿਵੇਂ ਆ ਵਾਲਾਂ ਵਾਲੇ ਹੋਏ, ਇਹ ਉਰੇ 2-200 ਰੁਪਏ ਦੇ ਪੀਸ ਸੀਗੇ, 3-300 ਰੁਪਏ ਦੇ। ਮਤਲਬ ਜਿਹੜੇ ਆ ਭਾਲੂ ਜਿਹੇ ਵਾਲੇ ਵਾਲ ਹੁੰਦੇ ਨਾ, ਗਰਮ ਸੀਗੇ ਵਧੀਆ ਵਾਲੇ। ਤੇ ਆ ਜਿਵੇਂ ਕੁੜਤੇ ਟੰਗੇ ਵੇ, ਸਭ ਦਾ ਮਤਲਬ ਅਲੱਗ-ਅਲੱਗ ਰੇਟ ਸੀਗਾ। ਮਤਲਬ 100 ਰੁਪਏ ਤੋਂ ਸਟਾਰਟਿੰਗ ਹੋ ਜਾਂਦੀ, 100, 200, 300 ਰੁਪਇਆ ਇਸ ਤਰ੍ਹਾਂ। ਤਾਂ ਦੇਖੋ ਜੀ, ਆਹ ਜਿਹੜੇ ਫਰ ਵਾਲਾ ਕੱਪੜਾ ਏ, ਇਹਨੂੰ ਤੁਸੀਂ ਐਜ਼ ਏ ਡੋਰ ਮੈਟ we use ਕਰ ਸਕਦੇ ਹੋ। ਇਹ ਉਰੇ ਤੁਹਾਨੂੰ ਤੋਲ ਕੇ ਦਿੱਤਾ ਜਾਂਦਾ ਹੈ। ਇਸ ਦਾ ਫਿਲਹਾਲ ਉਰੇ ਰੇਟ ਚੱਲ ਰਿਹਾ ਹੈ ਜੀ 250 ਰੁਪਏ ਕਿੱਲੋ। ਹੁਣ ਇਹ ਕਿੰਨੇ ਕਿੱਲੋ ਦਾ ਹੋਵੇਗਾ, ਉਹ ਤੋਲ ਕੇ ਹੀ ਪਤਾ ਲੱਗੇਗਾ। ਤੇ ਜਿਹੜੇ ਆਹ ਵਾਲੇ ਸਾਰੇ ਇਹਨਾਂ ਨੇ ਬੋਰਿਆਂ ਵਿੱਚ ਇਸ ਤਰ੍ਹਾਂ ਪੀਸ ਭਰੇ ਹੋਏ ਨੇ, ਇਹ ਸਭ ਇੱਥੇ ਤੁਹਾਨੂੰ ਤੋਲ ਕੇ ਦਿੱਤੇ ਜਾਂਦੇ ਨੇ। ਕੋਈ 200 ਰੁਪਇਆ ਕਿੱਲੋ ਹੈ, ਕੋਈ 250 ਰੁਪਇਆ ਕਿੱਲੋ ਹੈ, ਇਸ ਤਰ੍ਹਾਂ। ਕਿਉਂਕਿ ਇਹ ਵਾਲਾ ਕੱਪੜਾ ਅਲੱਗ-ਅਲੱਗ ਕੰਮਾਂ ਦੇ ਉਹ ਇਹਨਾਂ ਦਾ ਸਮਾਨ ਬਣਦਾ ਹੈ। ਚਾਹੇ ਤੁਸੀਂ ਡੋਰ ਮੈਟ ਬਣਾਓ, ਆ ਜਿਵੇਂ ਆ ਵੈਲਵਟ ਦਾ ਸਟੱਫ ਹੋਇਆ, ਚਾਹੇ ਇਹਦੇ ਤੁਸੀਂ ਡਰੈਸਿਸ ਬਣਵਾਓ, ਸੂਟ ਸਿਲਵਾਓ, ਜਿਨ੍ਹਾਂ ਨੂੰ ਸਟਿਚਿੰਗ ਦਾ ਕੰਮ ਆਉਂਦਾ ਹੈ ਜੀ, ਉਹ ਗਊਸ਼ਾਲਾ ਦੀ ਮਾਰਕੀਟ ਵਿੱਚ ਆ ਕੇ ਆਪਣੀ ਮਨਪਸੰਦ ਦਾ ਕੱਪੜਾ ਲੈ ਕੇ ਜਾ ਸਕਦੇ ਹੋ। ਚਾਹੇ ਤੁਸੀਂ ਬੱਚਿਆਂ ਦੀ ਡਰੈਸਿਸ ਦਾ ਕੱਪੜਾ ਵੀ ਲੈਣਾ, ਉਹ ਵੀ ਤੁਹਾਨੂੰ ਇਸੇ ਵਾਲੀ ਮਾਰਕੀਟ ਵਿੱਚ ਮਿਲੇਗਾ। ਤਾਂ ਦੇਖੋ ਜੀ, ਫੇਰ ਇੱਥੇ ਇੱਕ ਦੁਕਾਨ ਲੱਗੀ ਹੈ ਜਿੱਥੇ ਕਿ ਜੀ ਸਾਰਾ 100 ਰੁਪਏ ਤੋਂ ਕੱਪੜਾ ਸਟਾਰਟ ਹੋ ਜਾਂਦਾ ਹੈ ਜੀ ਰੈਡੀਮੇਡ। ਆ ਸਭ ਇੱਥੇ ਜਿਹੜੀ ਜੈਗਿੰਗ ਟਾਈਪ ਹੈ, ਮਤਲਬ ਸਭ 100-100 ਰੁਪਏ, 150-150 ਰੁਪਏ ਇਸ ਤਰ੍ਹਾਂ ਲਗਾਇਆ ਹੋਇਆ ਹੈ ਜੀ। ਤਾਂ ਜੀ ਗਊਸ਼ਾਲਾ ਲੁਧਿਆਣੇ ਦੀ ਇੱਕੋ ਇੱਕ ਅਜਿਹੀ ਮਾਰਕੀਟ ਹੈ ਜਿਹੜੀ ਕਿ ਗਰਮ ਕੱਪੜਿਆਂ ਦੀ ਮਾਰਕੀਟ ਕਹਾਈ ਜਾਂਦੀ ਹੈ। ਤੇ ਇਸ ਵਾਲੀ ਮਾਰਕੀਟ ਵਿੱਚ ਤੁਹਾਨੂੰ ਬਲੈਂਕਟਸ, ਗਰਮ ਚਾਦਰਾਂ, ਗਰਮ ਗਲਾਫ, ਫਾਈਬਰ ਵਾਲੀਆਂ ਰਜ਼ਾਈਆਂ, ਵੈਲਵਟ ਦਾ ਕੱਪੜਾ, ਇਨਰ ਸੂਟ ਦਾ ਕੱਪੜਾ, ਕੋਟੀਆਂ ਦਾ ਕੱਪੜਾ, ਫਰ ਵਾਲਾ ਕੱਪੜਾ, ਤੁਸੀਂ ਕਿਸੇ ਵੀ ਪ੍ਰਕਾਰ ਦਾ ਕੱਪੜਾ ਲੈਣਾ ਉਹ ਜੀ ਤੁਹਾਨੂੰ ਸਿਰਫ ਗਊਸ਼ਾਲਾ ਮਾਰਕੀਟ ਵਿੱਚ ਹੀ ਮਿਲੇਗਾ। ਤੇ ਹਜੇ ਕਿਉਂਕਿ ਸੀਜ਼ਨ ਫੁੱਲ ਚੱਲ ਰਿਹਾ ਹੈ, ਇਸ ਕਰਕੇ ਸੀਜ਼ਨ ਮਤਲਬ ਰੇਟ ਥੋੜ੍ਹਾ ਜਿਹਾ ਇਹਨਾਂ ਦਾ ਜ਼ਿਆਦਾ ਹੈ। ਜਿਵੇਂ ਹੀ ਲੋਹੜੀ ਦੇ ਬਾਅਦ 'ਚੋਂ ਮੌਸਮ ਖੁੱਲ੍ਹਣ ਲੱਗ ਜਾਂਦਾ ਹੈ ਜੀ, ਤਾਂ ਲੁਧਿਆਣੇ ਦੇ ਬਾਜ਼ਾਰਾਂ ਵਿੱਚ ਬਹੁਤ ਜ਼ਿਆਦਾ ਸੇਲਾਂ ਲੱਗ ਜਾਂਦੀਆਂ ਨੇ। ਤਾਂ ਇਹ ਗਊਸ਼ਾਲਾ ਮਾਰਕੀਟ ਵਿੱਚ ਵੀ ਲੁਧਿਆਣਾ ਇੱਥੇ ਲੋਹੜੀ ਦੇ ਬਾਅਦ 'ਚੋਂ ਬਹੁਤ ਜ਼ਿਆਦਾ ਸੇਲਾਂ ਲਗਾਈਆਂ ਜਾਂਦੀਆਂ ਨੇ ਜੀ। ਤਾਂ ਇਹ ਦੇਖੋ, ਅੱਜ ਅਸੀਂ ਤੁਹਾਨੂੰ ਸਿਰਫ ਇੱਥੇ ਦੱਸ ਰਹੇ ਹਾਂ ਜੀ, ਆ ਜਿਹੜਾ ਕੱਪੜਾ 100-100 ਰੁਪਏ ਤੋਂ ਮਤਲਬ ਵੂਲਨ ਦਾ ਕੱਪੜਾ ਸਟਾਰਟ ਹੋ ਜਾਂਦਾ। ਆ ਜਿਹੜੇ ਇੱਥੇ ਕੁੜਤੇ ਤੁਸੀਂ ਦੇਖੇ ਟੰਗੇ ਵੇ, ਇਹ ਸਾਰੇ ਉਰੇ 250-250 ਰੁਪਏ ਦੇ ਆ। ਕੁੜੀਆਂ ਦੇ ਟੋਪ ਹੋਏ ਆ 150-150 ਰੁਪਏ ਦੇ। ਇਸ ਤਰ੍ਹਾਂ ਇਹਨਾਂ ਨੇ ਪੂਰੀ ਦੀ ਅੱਧੀ ਮਾਰਕੀਟ ਤਾਂ ਤਕਰੀਬਨ ਇਹ ਵਾਲੇ ਕੱਪੜਿਆਂ ਨਾਲ ਹੀ ਭਰੀ ਹੁੰਦੀ ਹੈ, ਕਿਉਂਕਿ ਚਾਹੇ ਤੁਸੀਂ ਲੌਂਗ ਕੋਟ ਲਓ, ਅਲੱਗ-ਅਲੱਗ ਤਰ੍ਹਾਂ ਦੇ ਬਹੁਤ ਜ਼ਿਆਦਾ। ਔਰ ਹਾਂ, ਇੱਕ ਹੋਰ ਮੈਂ ਤੁਹਾਨੂੰ ਦੱਸ ਦੇਵਾਂ, ਗਊਸ਼ਾਲਾ ਮਾਰਕੀਟ ਵਿੱਚ ਸੰਡੇ ਨੂੰ ਸੇਲ ਲੱਗਦੀ ਹੈ ਬਹੁਤ ਜ਼ਿਆਦਾ। ਇੱਥੇ ਸੰਡੇ ਨੂੰ ਤਾਂ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ। ਆਹ ਦੇਖੋ ਜੀ, ਮੈਂ ਪੂਰੇ ਥਾਨਾਂ ਦੇ ਥਾਨ ਪਏ ਹੋਏ ਨੇ। ਇੱਥੇ ਤੁਸੀਂ ਆਪਣੀ ਮਨਪਸੰਦ ਦਾ ਕੱਪੜਾ ਜਿੰਨਾ ਮੀਟਰ ਲੈਣਾ ਤੁਸੀਂ, ਇਹ ਮੀਟਰ ਦੇ ਹਿਸਾਬ ਨਾਲ ਵੀ ਕੱਪੜਾ ਦਿੰਦੇ ਨੇ ਜੀ, ਚਾਹੇ ਤੁਸੀਂ ਜਿੰਨਾ ਮਰਜ਼ੀ ਮੀਟਰ ਕਟਵਾ ਲਓ। ਆ ਜਿਵੇਂ ਆਹ ਕੱਪੜਾ, ਇਹ ਵੀ ਵੈਲਵਟ ਦਾ ਕੱਪੜਾ ਸੀਗਾ, ਇਹਦੀ ਚਾਹੇ ਤੁਸੀਂ ਮਤਲਬ ਹੁੱਡੀ ਟਾਈਪ ਕੁਛ ਵੀ ਤੁਹਾਨੂੰ ਆਉਂਦਾ ਹੈ ਬਣਾਉਣਾ ਚਾਹੋ ਤੁਸੀਂ ਬਣਾ ਲਓ, ਚਾਹੇ ਇਹਨੂੰ ਐਜ਼ ਏ ਬੈੱਡ ਸ਼ੀਟ ਵੀ ਯੂਜ਼ ਕਰ ਸਕਦੇ ਹੋ, ਕਿਉਂਕਿ ਇਹ ਬੜਾ ਬਹੁਤ ਵੱਡਾ ਪੀਸ ਸੀਗਾ ਇੱਥੇ। ਤੇ ਜਿਹੜਾ ਇਹਨਾਂ ਨੇ ਟੋਟੇ ਸਿੱਟੇ ਵੇ ਸਭ ਇੱਥੇ ਤੁਹਾਨੂੰ ਤੋਲ ਕੇ ਦਿੱਤੇ ਜਾਂਦੇ ਨੇ ਵੇਟ ਦੇ ਹਿਸਾਬ ਨਾਲ। ਇਹਨਾਂ ਨੇ ਫਿਰ ਆਪਣਾ ਉਹ ਵੇਟ ਕਰਕੇ ਅੰਦਰ ਕੰਡੇ ਰੱਖੇ ਹੋਏ ਨੇ ਜੀ ਸਾਰੇ, ਫਿਰ ਇਹ ਵੇਟ ਕਰਕੇ ਉਸ ਹਿਸਾਬ ਨਾਲ ਦੱਸਣਗੇ ਕਿ ਕਿੰਨੇ ਦਾ ਕੱਪੜਾ ਹੋਇਆ। ਤਾਂ ਦੇਖੋ ਜੀ, ਪੂਰੀ ਦੀ ਪੂਰੀ ਮਾਰਕੀਟ ਗਊਸ਼ਾਲਾ ਮਾਰਕੀਟ ਇਸ ਟਾਈਮ ਗਰਮ ਕੱਪੜਿਆਂ ਨਾਲ ਫੁੱਲ ਭਰੀ ਹੋਈ ਹੈ, ਕਿਉਂਕਿ ਹੁਣ ਸੇਲਾਂ ਦਾ ਟਾਈਮ ਚੱਲ ਰਿਹਾ ਹੈ। ਬਸ ਥੋੜ੍ਹੇ ਜਿਹੇ ਦਿਨ ਤੱਕ ਲੁਧਿਆਣੇ ਦੇ ਸਾਰੇ ਬਾਜ਼ਾਰਾਂ ਵਿੱਚ ਸੇਲਾਂ ਲੱਗ ਜਾਣਗੀਆਂ। ਦੇਖੋ ਜੀ, ਇਸ ਵਾਲੀ ਮਾਰਕੀਟ ਵਿੱਚ ਇੱਕ ਤੇ ਇੱਕ ਗਰਮ ਕੱਪੜਾ ਹੈ, ਅਜਿਹਾ ਕੱਪੜਾ ਜਿਹੜਾ ਤੁਸੀਂ ਦੇਖਿਆ ਵਾ ਵੀ ਨਹੀਂ ਹੋਵੇਗਾ। ਜਿਨ੍ਹਾਂ ਦੇ ਸੋਫਟ ਟੋਇਜ਼ ਬਣਦੇ ਆ ਨਾ ਫਰ ਵਾਲੇ, ਫਰ ਹੁੰਦੀ ਜਿਹੜੀ, ਉਹ ਵਾਲੀ ਫਰ ਵੀ ਤੁਹਾਨੂੰ ਇਸੇ ਵਾਲੀ ਮਾਰਕੀਟ ਵਿੱਚ ਮਿਲੇਗੀ।
ਤਾਂ ਦੇਖੋ ਇੱਥੇ ਲੋਕ ਕਿਸ ਤਰ੍ਹਾਂ ਪੂਰਾ ਕੱਪੜਾ, ਮਤਲਬ ਬਾਜ਼ਾਰ ਵਿੱਚ ਬਹੁਤ ਜ਼ਿਆਦਾ ਲੇਡੀਜ਼ ਖਰੀਦਦੀਆਂ ਨੇ, ਆਪਣੀ ਮਨਪਸੰਦ ਦਾ ਕੱਪੜਾ ਲੈ ਕੇ ਜਾ ਰਹੇ ਨੇ। ਜਿਹੜੇ ਆ ਤੁਸੀਂ ਵੈਲਵਟ ਦੇ ਰੋਲਾਂ ਦੇ ਰੋਲ ਦੇਖ ਰਹੇ ਹੋ, ਇਹ ਸਭ ਇੱਥੇ ਕੱਟ ਕੱਟ ਕੇ ਇਹਨਾਂ ਨੇ ਫਿਰ ਦੇਣੇ ਆ, ਜਾਂ ਤਾਂ ਤੋਲ ਕੇ ਦਿੰਦੇ ਨੇ ਜਾਂ ਫਿਰ ਇਹ ਆਪਣਾ ਮੀਟਰ ਦੇ ਹਿਸਾਬ ਨਾਲ ਦਿੰਦੇ ਨੇ। ਵੈਲਵਟ ਦਾ ਸੂਟ ਇੱਥੇ ਜੀ 200 ਰੁਪਏ ਤੋਂ ਸਟਾਰਟ ਹੋ ਜਾਂਦਾ ਗਊਸ਼ਾਲਾ ਮਾਰਕੀਟ ਵਿੱਚ, ਤੇ ਸਿਲਿਆ ਸਿਲਾਇਆ ਸੂਟ ਉਰੇ 450 ਰੁਪਏ ਦਾ ਹੈ, ਨਾਲ ਪੈਂਟ ਪਲਾਜ਼ੋ ਹੈ ਸਿਲੀ ਵੀ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਉਂਦੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਤੁਹਾਡਾ ਕੋਈ ਵੀ ਸਵਾਲ ਹੈ ਤਾਂ ਤੁਸੀਂ ਨੀਚੇ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛਿਆ ਕਰੋ, ਤੇ ਚੈਨਲ Punjabi Vloggar Simar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਚਲੋ ਜੀ, ਹੁਣ ਅਸੀਂ ਤੁਹਾਨੂੰ ਲੁਧਿਆਣੇ ਦੇ ਕਿਸੇ ਹੋਰ ਬਾਜ਼ਾਰ ਵਿੱਚ ਮਿਲਦੇ ਆ। ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ ਜੀ।